ਸੂਹੀ ਮਹੱਲਾ ਪੰਜਵਾ। ਸਾਜਨ ਪੁਰਖ ਸਤਿਗੁਰ ਮੇਰਾ ਪੂਰਾ।
ਹੇ ਭਾਈ, ਸੱਜਣ ਮਾਤਾ ਦੇ ਗਰਭ ਦਾ ਐਸ ਲੋਕ ਹੀ ਪੂਰ ਆਦਿਕਾਂ ਨਰਕਾਂ ਤੋਂ ਰੱਖਿਆ ਕਰਨ ਵਾਲਾ ਮੇਰਾ ਸਤਿਗੁਰੂ ਆਪ ਅਕਾਲ ਪੁਰਖ ਹੈ ਪੂਰਨ।
ਤਿਸ ਬਿਨ ਅਵਰ ਨਾ ਜਾਣਾ ਰਾਮ।
ਅਸੀਂ ਰਾਮ ਹੇ ਭਾਈ ਉਸ ਵਾਹਿਗੁਰੂ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕਿਸੇ ਨੂੰ ਨਹੀਂ ਜਾਣਨਾ ਕਰਦੇ, ਉਸੇ ਨੂੰ ਜਾਣਦੇ ਪਛਾਣਦੇ ਹਾਂ।
ਮਾਤ ਪਿਤਾ ਭਾਈ ਸੁਤ ਬੰਧਪ।
ਸਾਡਾ ਮਾਤਾ ਵੀ ਉਹ ਹੈ, ਪਿਤਾ ਵੀ ਉਹ ਹੈ, ਭਰਾ ਵੀ ਉਹ ਹੀ ਹੈ, ਪੁੱਤਰ ਵੀ, ਸੰਬੰਧੀ ਵੀ, ਸਾਰਿਆਂ ਦੇ ਥਾਂ ਉਹ ਹੀ ਹੈ।
ਜੀਏ ਪ੍ਰਾਨ ਮਨ ਭਾਣਾ ਰਾਮ।
ਸਾਡੀ ਜ਼ਿੰਦਗੀ ਵੀ, ਪ੍ਰਾਣ ਵੀ ਸਾਡੇ ਮਨ 'ਚ ਪਾਉਂਦਾ ਵਾਹਿਗੁਰੂ ਹੀ ਹੈ, ਸਭ ਕੁਝ ਉਹ ਹੀ ਹੈ। ਮਾਤਾ ਭਾਨੀ ਜੀ, ਪਿਤਾ ਗੁਰੂ ਰਾਮਦਾਸ ਸਾਹਿਬ ਜੀ, ਭਾਈ ਮਹਾਦੇਵ ਜੀ, ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ, ਸੰਬੰਧੀ ਹੋਰ ਭਾਈ ਗੁਰਦਾਸ ਆਦਿਕ ਸਾਡੇ ਜੀ ਦੇ ਤੇ ਮਨ ਦੇ 'ਚ ਭਾਉਂਦਾ ਉਹ ਪਰਮੇਸ਼ਰ ਆਪ ਹੀ ਸਾਰੇ ਗੁਰਮੁਖਾਂ ਦਾ ਰੂਪ ਧਾਰਿਆ ਹੋਇਆ ਹੈ। ਇਸ ਤਰ੍ਹਾਂ ਮਾਤਾ ਖਿਮਾ, ਪਿਤਾ ਸੰਤੋਖ, ਭਾਈ ਸਰਵਣ ਆਦਿਕ, ਪੁੱਤਰ ਬ੍ਰਹਮ ਗਿਆਨ, ਸੰਬੰਧੀ ਬਰਾਗ ਆਦਿਕ ਅਤੇ ਜ਼ਿੰਦਗੀ ਦੇ ਪ੍ਰਾਣਾਂ ਦੇ ਮਨ 'ਚ ਉਹ ਪਰਮੇਸ਼ਰ ਹੀ ਪਾਉਂਦਾ ਹੈ ਰਾਮ।
ਜੀਉ ਪਿੰਡ ਸਭ ਤਿਸ ਕਾ ਦੀਆ।
ਇਹ ਜੀਵ ਸੂਖਮ ਸਰੀਰ ਤੇ ਪਿੰਡ ਸਥੂਲ ਸਰੀਰ ਤਿਸ ਵਾਹਿਗੁਰੂ ਦਾ ਦਿੱਤਾ ਹੋਇਆ ਹੈ।
ਸਰਬ ਗੁਣਾ ਭਰਪੂਰੇ।
ਉਹ ਸਾਰਿਆਂ ਗੁਣਾਂ 'ਚ ਲਵਾ ਲਵ ਭਰਿਆ ਹੋਇਆ ਹੈ।
ਅੰਤਰ ਜਾਮੀ ਸੋ ਪ੍ਰਭ ਮੇਰਾ।
ਉਹ ਅੰਦਰਲਾ ਜਾਮੀ ਪ੍ਰੇਰਕ ਹੈ, ਮੇਰਾ ਪ੍ਰਭੂ ਸੁਰਾਖਾ ਹੈ। ਉਹ ਸਾਰਿਆਂ ਥਾਂ ਜੋ ਪਰਮੇਸ਼ਰ ਵਿਆਪਕ ਹੋ ਰਿਹਾ, ਲਵਾ ਲਵ ਪੂਰਿਆ ਹੋਇਆ ਹੈ।
ਸਰਬ ਰਹਿਆ ਭਰਪੂਰੇ। ਤਾ ਕੀ ਸਰਨ ਸਰਬ ਸੁਖ ਪਾਏ।
ਇਸ ਪਰਮੇਸ਼ਰ ਦੀ ਸ਼ਰਨ ਪੈਣੇ ਕਰਕੇ ਸਾਰੇ ਸੁਖ ਪਾਏ ਹੈ ਅਤੇ ਸਾਰੇ ਜੀਵ ਕਲਿਆਣ ਮੁਕਤ ਹੋ ਗਏ ਹੈ, ਸਾਰੀਆਂ ਰੱਖਿਆ ਪ੍ਰਾਪਤ ਹੋ ਗਈਆਂ ਹਨ।
ਹੋਏ ਸਰਬ ਕਲਿਆਣਾ। ਸਦਾ ਸਦਾ ਪ੍ਰਭ ਕਉ ਬਲਿਹਾਰੈ।
ਸਤਿਗੁਰੂ ਜੀ ਕਹਿੰਦੇ ਸਦਾ ਸਦਾ ਵਾਹਿਗੁਰੂ ਤੋਂ ਕੁਰਬਾਨ ਜਾਈਏ, ਬਲਿਹਾਰ ਜਾਈਏ।
ਨਾਨਕ ਸਦ ਕੁਰਬਾਣਾ।
ਸੈਂਕੜੇ ਵਾਰੀ ਆਪਣੇ ਜੀਵਨ 'ਚ ਕੁਰਬਾਨ ਬਲਿਹਾਰ ਜਾਈਏ। ਗੁਰੂ ਸਾਹਿਬ ਕਹਿੰਦੇ ਮਨ ਬਾਣੀ ਸਰੀਰ ਕਰਕੇ।
ਐਸਾ ਗੁਰ ਵਡ ਭਾਗੀ ਪਾਈਐ।
ਇਹੋ ਜਿਹੇ ਸਤਿਗੁਰੂ ਅੰਤਰਜਾਮੀ ਅਕਾਲ ਪੁਰਖ ਦਾ ਸਰੂਪ ਵੱਡਿਆਂ ਭਾਗਾਂ ਕਰਕੇ ਪਾਈਦੇ ਹਨ।
ਜਿਤ ਮਿਲਿਐ ਪ੍ਰਭ ਜਾਪੈ ਰਾਮ।
ਜਿਨ੍ਹਾਂ ਸਤਿਗੁਰਾਂ ਨਾਲ ਮਿਲ ਕਰਕੇ ਵਾਹਿਗੁਰੂ ਨੂੰ ਜਪੀਦਾ ਹੈ ਤੇ ਜਾਣ ਲਈਦਾ ਰਾਮ ਹੇ ਭਾਈ।
ਜਨਮ ਜਨਮ ਕੇ ਕਿਲਵਿਖ ਉਤਰਹਿ।
ਇੱਕ ਜਨਮ ਦੇ ਕੀ ਅਨੇਕਾਂ ਜਨਮ ਜਨਮਾਂਤਰਾਂ ਦੇ ਕਿਲਵਿਖ ਪਾਪ ਜਿਹੜੇ ਉਤਰ ਜਾਂਦੇ ਹਨ।
ਹਰ ਸੰਤ ਧੂੜ ਧੂੜੀ ਨਿਤ ਨਾਪੈ ਰਾਮ।
ਜਿਹੜੇ ਪੁਰਖ ਹਰੀ ਦੇ ਸੰਤਾਂ ਦੀ ਨਿਤਾ ਪ੍ਰਤੀ ਸਰਧਾ ਰੂਪੀ ਧੂੜੀ 'ਚ ਇਸ਼ਨਾਨ ਕਰਦੇ ਆ ਰਾਮ ਹੇ ਭਾਈ।
ਹਰ ਧੂੜੀ ਨਾਈਐ ਪ੍ਰਭੂ ਧਿਆਈਐ।
ਹਰੀ ਦੇ ਪਿਆਰਿਆਂ ਦੀ ਚਰਨ ਧੂੜ 'ਚ ਇਸ਼ਨਾਨ ਕਰੀਏ, ਵਾਹਿਗੁਰੂ ਨੂੰ ਧਿਆਉਣਾ ਕਰੀਏ।
ਬਾਹੁੜ ਜੂਨ ਨਾ ਆਈਐ।
ਇਸ ਪ੍ਰਕਾਰ ਮੁੜ ਕੇ ਜੂਨਾਂ 'ਚ ਨਹੀਂ ਆਈਦਾ, ਐਸੀ ਸਰਧਾ ਹੋ ਜਾਵੇ ਜਦੇ।
ਗੁਰ ਚਰਨੀ ਲਾਗੇ ਭ੍ਰਮ ਭਉ ਭਾਗੇ।
ਜੋ ਗੁਰੂ ਸਾਹਿਬ ਦੇ ਚਰਨਾਂ ਜੁੜੇ ਹੈ, ਉਹਨਾਂ ਦੇ ਭਰਮ ਆਦਿਕ ਜੋ ਪੰਜ ਪ੍ਰਕਾਰ ਦੇ ਹੈ, ਸੱਤ ਪ੍ਰਕਾਰ ਦੇ ਭੈ ਹੈ, ਸਭ ਭੱਜ ਗਏ, ਨਿਵਰਤ ਹੋ ਗਏ।
ਮਨ ਚਿੰਦਿਆ ਫਲ ਪਾਈਐ।
ਮਨ ਵਾਂਛਤ ਧਰਮ ਅਰਥ ਕਾਮ ਮੋਖ ਆਦਿਕ ਸਾਰਿਆਂ ਫਲਾਂ ਨੂੰ ਪਾ ਲਈਦਾ ਹੈ।
ਹਰ ਗੁਣ ਨਿਤ ਗਾਏ ਨਾਮ ਧਿਆਏ।
ਜੋ ਹਰੀ ਦੇ ਇੰਦਰਾ ਪ੍ਰਤੀ Kirtan ਚ ਪਾ ਕੇ ਗੁਣ ਗਾਉਂਦੇ ਹੈ ਤੇ ਪਰਮੇਸ਼ਰ ਦੇ ਨਾਮ ਨੂੰ ਧਿਆਕਾਰ ਬਿਰਤੀ ਕਰਕੇ ਧਿਆਉਂਦੇ ਹਨ,
ਫਿਰ ਸੋਗ ਨਾਹੀ ਸੰਤਾਪੈ।
ਉਹਨਾਂ ਨੂੰ ਫੇਰ ਸਾਧ ਸੰਗਤ ਚੁਰਾਸੀ ਦੇ ਫੇਰੇ ਨਹੀਂ ਤੇ ਨਾ ਵਿਛੋੜੇ ਕਰਕੇ ਸੋਗ ਹੈ, ਨਾ ਆਪ ਪ੍ਰਾਪਤੀ ਦਾ ਸੰਤਾਪ ਦੁੱਖ ਹੈ ਸੰਮੁਖ ਤਪਣਾ।
ਨਾਨਕ ਸੋ ਪ੍ਰਭ ਜੀ ਕਾ ਦਾਤਾ,
ਉਹ ਸਤਿਗੁਰੂ ਸਾਹਿਬ ਜੀ ਕਹਿੰਦੇ ਪ੍ਰਭੂ ਸਾਰਿਆਂ ਜੀਆਂ ਦਾ ਦਾਤਾ, ਜੀਵਨ ਮੁਕਤੀ ਦਾ ਦਾਤਾ ਹੈ।
ਪੂਰਾ ਜਿਸ ਪਰਤਾਪੈ।
ਪੂਰਨ ਜਿਸ ਵਾਹਿਗੁਰੂ ਦਾ ਤੇਜ ਪ੍ਰਤਾਪ ਹੈ ਸਾਰੇ ਸੰਸਾਰ ਦੇ ਅੰਦਰ।
ਹਰ ਹਰੇ ਹਰ ਗੁਣ ਨਿਧੇ,
ਹੇ ਭਾਈ ਹਰੀ ਜੋ ਪਿੱਛੇ ਹਾਥੀ ਆਦਿਕਾਂ ਦੀ ਰੱਖਿਆ ਕੀਤੀ, ਜਿਸ ਨੂੰ ਸਤਯੁਗ 'ਚ ਤ੍ਰੇਤੇ ਆਦਿਕਾਂ 'ਚ ਰਾਖਸ਼ ਆਦਿਕਾਂ ਨੂੰ ਹਰਨਾ ਕੀਤਾ ਹੈ, ਦੁਆਪਰ ਵਿੱਚ ਕੰਸ ਆਦਿਕਾਂ ਨੂੰ ਹਰਿਆ ਹੈ, ਉਹ ਗੁਣਾਂ ਦਾ ਸਮੁੰਦਰ ਹੈ ਚੌਹਾਂ ਯੁੱਗਾਂ 'ਚ।
ਹਰ ਸੰਤਨ ਕੈ ਵਸ ਆਏ RAM।
ਹਰੀ ਜੋ ਸਾਰਿਆਂ ਪਾਪਾਂ ਦਾ ਹਰਨ ਵਾਲਾ ਹੈ, ਜੋ ਚਿੱਤਾਂ ਨੂੰ ਹਰੇ ਕਰਨ ਵਾਲਾ ਹੈ, ਹਰੀ ਗੁਣਾਂ ਦਾ ਸਮੁੰਦਰ ਹੈ, ਐਸਾ ਹਰੀ ਸੰਤਾਂ ਦੇ ਭਗਤੀ ਕਰਕੇ ਵਸ ਆਇਆ ਰਾਮ। ਹੇ ਭਾਈ,
ਸੰਤ ਚਰਨ ਗੁਰ ਸੇਵਾ ਲਾਗੇ,
ਜਿਹੜੇ ਮਹਾਂਪੁਰਖਾਂ ਦੇ ਸੰਤਾਂ ਦੀ ਚਰਨੀ ਲੱਗੇ ਹੈ ਅਤੇ ਸੰਤ ਮਹਾਤਮਾ ਗੁਰੂ ਸਾਹਿਬ ਦੇ ਚਰਨਾਂ ਤੇ ਪੈ ਕੇ ਪਹਿਲ ਵਿੱਚ ਲੱਗੇ ਹਨ,
ਤਿਨੀ ਪਰਮ ਪਦ ਪਾਏ RAM।
ਉਹ ਉਹਨਾਂ ਨੂੰ ਭਾਈ ਪਰਮ ਪਦ ਕੇਵਲ ਮੁਕਤੀ ਦੇ ਤਾਈਂ ਪਾਉਣਾ ਕੀਤਾ ਰਾਮ। ਹੇ ਭਾਈ ਰਾਮ ਦੇ ਪਾਸੋਂ
ਪਰਮ ਪਦ ਪਾਇਆ ਆਪ ਮਿਟਾਇਆ,
ਜਿਨ੍ਹਾਂ ਨੇ ਆਪਾ ਭਾਵ ਦੇ ਇਤਿਹਾਸ ਮੇਟ ਦਿੱਤਾ ਹੈ, ਉਹਨਾਂ ਪਰਮ ਪਦ ਵੱਡੀ ਪਦਵੀ ਮੋਖ ਨੂੰ ਪਾ ਲਿਆ ਹੈ।
ਹਰ ਪੂਰਨ ਕਿਰਪਾ ਧਾਰੀ।
ਅਕਾਲ ਪੁਰਖ ਨੇ ਐਨ ਪੂਰਨ ਕਿਰਪਾ ਦ੍ਰਿਸ਼ਟੀ ਉਹਨਾਂ ਤੇ ਕੀਤੀ ਹੈ।
ਸਫਲ ਜਨਮ ਹੋਆ ਭਉ ਭਾਗਾ,
ਉਹਨਾਂ ਦਾ ਇਹ ਜਨਮ ਧਾਰਿਆ ਸਫਲਾ ਹੋ ਗਿਆ, ਜਿਨ੍ਹਾਂ ਦਾ ਕਾਲ ਆਦਿਕਾਂ ਦਾ ਭੈ ਭੱਜ ਗਿਆ, ਨਿਵਰਤ ਹੋ ਗਿਆ ਹੈ।
ਹਰ ਭੇਟਿਆ ਏਕ ਮੁਰਾਰੀ।
ਇੱਕ ਜੋ ਮੁਰਦਾਂ ਆਦਿਕਾਂ ਦਾ ਅਰੀ ਹੈ ਹਰੀ, ਭਗਤੀ ਰੂੜ ਹੋ ਕੇ ਚੇਤਨ ਮੋਹ ਆਦਿਕਾਂ ਦਾ ਨਾਸ਼ਕ ਹੈ, ਉਹ ਹਰੀ ਇੱਕ ਭੇਟਿਆ ਮਿਲ ਗਿਆ ਹੈ।
ਜਿਸ ਕਾ ਸਾਥ ਤਿਨ ਹੀ ਮੇਲ ਲੀਆ,
ਜਿਸ ਵਾਹਿਗੁਰੂ ਦੇ ਬਣੇ ਸੀ ਸੇਵਕ, ਉਸੇ ਨੇ ਕਿਰਪਾ ਕਰਕੇ ਆਪ ਦੇ ਨਾਲ ਮੇਲ ਲਿਆ।
ਜੋਤੀ ਜੋਤ ਸਮਾਇਆ।
ਜੋਤੀ ਪਰਤਕ ਜੋਤ ਦੇ ਤਾਈਂ ਜੋਤੀ ਸਰੂਪ ਅਦੈਤ ਆਨੰਦ ਨੇ ਆਪ ਦੇ ਚ ਸਮਾ ਲਿਆ, ਮੇਲ ਲਿਆ।
ਨਾਨਕ ਨਾਮ ਨਿਰੰਜਨ ਜਪੀਐ,
ਸਤਿਗੁਰੂ ਜੀ ਕਹਿੰਦੇ ਨਿਰੰਜਨ ਜੋ ਸੁਧ ਸਰੂਪ ਪਰਮੇਸ਼ਰ ਆ, ਉਹਦਾ ਨਾਮ ਜਪਣਾ ਕਰੀਏ।
ਮਿਲ ਸਤਿਗੁਰ ਸੁਖ ਪਾਇਆ।
ਕਿਉਂ ਸਤਿਗੁਰਾਂ ਨਾਲ ਮਿਲ ਕਰਕੇ ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਸੁਖ ਸਰੂਪ ਨੂੰ ਪਾਇਆ ਹੈ।
ਗਾਉ ਮੰਗਲੋ ਨਿਤ ਹਰ ਜਨ ਹੋ,
ਹੇ ਹਰੀ ਦੇ ਸੰਤ ਭਗਤ ਜਨੋ, ਨਿਦਾ ਵਰਤੀ ਮਹਾਰਾਜ ਦੇ ਮੰਗਲ ਜਸ ਦੇ ਤਾਈਂ ਗਾਉਣਾ ਕਰੋ ਮੰਗਲਾਚਾਰ ਨੂੰ।
ਪੁੰਨੀ ਇਛ ਸਬਾਈ ਰਾਮ।
ਸਾਡੀ ਜਿੰਨੀ ਇੱਛਾ ਸੀ ਸਾਰੀ ਪੂਰੀ ਕਰ ਦਿੱਤੀ ਰਾਮ ਨੇ ਭਾਈ।
ਰੰਗ ਰਤੇ ਆਪਣੇ ਸੁਆਮੀ ਸੇਤੀ,
ਆਪਣੇ ਵਾਹਿਗੁਰੂ ਦੇ ਪ੍ਰੇਮ ਰੰਗ 'ਚ ਰੰਗੇ ਹੋਏ ਹਾਂ।
ਮਰੈ ਨਾ ਆਵੈ ਜਾਈ ਰਾਮ।
ਉਹ ਪਰਮੇਸ਼ਰ ਨਾ ਮਰਦਾ ਤੇ ਨਾ ਜੰਮ ਕੇ ਆਉਂਦਾ ਹੈ, ਨਾ ਸੁਹਾਗ ਗੁਰਮੁਖਾਂ ਦਾ ਜਾਂਦਾ ਹੈ ਆਨੰਦ, ਨਾ ਕਿਤੇ ਜਾਂਦਾ ਹੈ।
ਅਬਨਾਸੀ ਪਾ ਅਬਨਾਸੀ ਪਾਇਆ ਨਾਮ ਧਿਆਇਆ,
ਜੋ ਨਾਸ ਤੋਂ ਰਹਿਤ ਪਰਮੇਸ਼ਰ ਉਹ ਪਾ ਲਿਆ ਜਦੋਂ ਨਾਮ ਨੂੰ ਧਿਆਉਣਾ ਕੀਤਾ।
ਸਗਲ ਮਨੋਰਥ ਪਾਏ।
ਸਾਰੇ ਜਿਹੜੇ ਪਹਿਲੀ ਅਕਾਲ ਵਿੱਚ ਮਨ ਦੇ ਸੰਕਲਪ ਸੀ ਉਹ ਵੀ ਪਾ ਲਏ ਤੇ ਅੱਗੇ ਵਾਸਤੇ ਸੰਕਲਪ ਹੀ ਨਹੀਂ ਕੋਈ ਰਿਹਾ ਦਰਸ਼ਨ ਪਾ ਕੇ।
ਸਾਂਤ ਸਹਿਜ ਆਨੰਦ ਘਨੇਰੇ,
ਸ਼ਾਂਤ ਸਰੂਪ ਦੀ ਪ੍ਰਾਪਤੀ ਕਰਕੇ ਸਹਿਜੇ ਘਣੇ ਆਨੰਦ ਦੀ ਪ੍ਰਾਪਤੀ ਹੋਈ ਹੈ।
ਗੁਰ ਚਰਨੀ ਮਨ ਲਾਏ।
ਸਤਿਗੁਰੂ ਸਾਹਿਬ ਦੇ ਪਵਿੱਤਰ ਚਰਨਾਂ ਕਮਲਾਂ 'ਚ ਮਨ ਨੂੰ ਜੋੜਨੇ ਕਰਕੇ, ਲਾਉਣੇ ਕਰਕੇ।
ਪੂਰ ਰਹਿਆ ਘਟ ਘਟ ਅਬਨਾਸੀ,
ਉਹ ਅਵਿਨਾਸੀ ਜੋ ਨਾਸ ਤੋਂ ਰਹਿਤ ਬ੍ਰਹਮ ਹੈ, ਸਾਰਿਆਂ ਚਾਰ ਖਾਣੀਆਂ ਦੇ ਘਟਾ ਘਟਾ ਵਿਆਪਕ ਹੋ ਰਿਹਾ ਹੈ।
ਥਾਨ ਥਨੰਤਰ ਸਾਈ।
ਥਾਨ ਮਕਾਨਾਂ ਵਿੱਚ ਵੀ, ਥਨੰਤਰ ਮਕਾਨੀਆਂ ਜੀਆਂ ਵਿੱਚ ਵੀ ਸਾਈ ਉਹੀ ਹੈ ਆਪ।
ਕਹੋ ਨਾਨਕ ਕਾਰਜ ਸਗਲੇ ਪੂਰੇ,
ਸਤਿਗੁਰੂ ਨਾਨਕ ਦੇਵ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਸਾਰੇ ਭਗਤਾਂ ਦੇ ਕਾਰਜ ਪਰਮਾਰਥ ਦੇ ਵਿਵਹਾਰਕ ਸਭ ਪੂਰੇ ਕਰ ਦਿੱਤੇ,
ਗੁਰ ਚਰਨੀ ਮਨ ਲਾਈ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਚਰਨਾਂ ਕੋਲਾਂ 'ਚ ਮਨ ਨੂੰ ਲਾਇਆ ਹੈ।